ਕਲਮ ਤੇ ਦਵਾਤ ਜਾਂ ਕਾਗਜ਼ ਮੰਗਾ ਕੇ ਮਹਾਰਾਜ ਕਹਿੰਦੇ ਤੂੰ ਕੀ ਕਰਨਾ ਏ?
ਵਾਹਿਗੁਰੂ।
ਜੇ ਸਾਡਾ ਉਪਦੇਸ਼ ਲਿਖਣਾ ਤੇ ਮਹਾਰਾਜ ਨੇ ਸਿੱਧਾ ਹੀ ਕਹਿ ਦਿੱਤਾ, ਹਿਰਦੈ ਹੀ ਲਿਖ ਲਿਓ।
ਵਾਹਿਗੁਰੂ।
ਕਾਗਜ਼ਾਂ ਤੇ ਲਿਖਣ ਨਾਲ ਗੱਲ ਨਹੀਂ ਬਣਨੀ, ਗੱਲ ਤਾਂ ਬਣੇਗੀ ਜੇ ਹਿਰਦੇ ਤੇ ਲਿਖੇਗਾ। ਮਹਾਰਾਜ ਕਹਿੰਦੇ ਗੁਰੂ ਦਾ ਉਪਦੇਸ਼। ਅੱਜ ਜਦੋਂ ਕਿਤੇ ਸਾਡੀ ਕੌਮ ਦੇ ਵੱਲ ਦੇਖਿਆ ਜਾਂਦਾ ਜੀ, ਸਾਡੇ ਵਿੱਚ ਵੀ ਇਹ ਰਿਵਾਜ ਆ ਵੀ ਜਦੋਂ ਕਿਤੇ ਕਿਸੇ ਗੁਰੂ ਘਰ ਦੇ ਵਿੱਚ ਸ਼੍ਰੀ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਕਰਵਾਉਣੇ ਆ, ਤਾਂ ਲੋਕਾਂ ਦਾ ਇਹ ਖਿਆਲ ਹੁੰਦਾ ਕਿ ਆਰੰਭਤਾ ਦਾ ਹੁਕਮਨਾਮਾ ਲਿਖਾ ਲਈਏ।
ਵਾਹਿਗੁਰੂ।
ਕਿਉਂਕਿ ਬਹੁਤ ਇਦਾਂ ਦੀ ਸੰਗਤ ਸਾਨੂੰ ਵੀ ਮਿਲਦੀ ਹੈ ਵੀ ਬਾਬਾ ਜੀ ਹੁਕਮਨਾਮਾ ਲਿਖ ਕੇ ਦੇ ਦਿਓ।
ਵਾਹਿਗੁਰੂ।
ਚਲੋ ਅਸੀਂ ਮੰਨਣਾ ਪੈਂਦਾ ਸੰਗਤ ਦਾ ਉਪਦੇਸ਼, ਅਸੀਂ ਲਿਖ ਕੇ ਵੀ ਦੇ ਦਿੰਦੇ ਹਾਂ, ਕੋਈ ਗੱਲ ਨਹੀਂ। ਪਰ ਅਸਲ ਵਿੱਚ ਉਹਨਾਂ ਵਾਸਤੇ ਵੀ ਇਹ ਉਪਦੇਸ਼ ਹੈ ਵੀ ਜਿਹੜੇ ਕਹਿੰਦੇ ਵੀ ਹੁਕਮਨਾਮਾ ਲਿਖਾ ਲਈਏ ਤੇ ਸ਼ੀਸ਼ੇ ਵਿੱਚ ਜੜਾ ਕੇ ਕੰਧ ਤੇ ਟੰਗ ਦਈਏ।
ਵਾਹਿਗੁਰੂ।
ਹੁਣ ਭਲਾ ਇਹ ਦੱਸੋ ਵੀ ਗੁਰਬਾਣੀ ਨੇ ਕਾਗਜ਼ ਤੇ ਲਿਖ ਕੇ ਕੰਧ ਤੇ ਟੰਗ ਕੇ ਕੰਮ ਕਰਨਾ ਜਾਂ ਹਿਰਦੇ ਵਿੱਚ ਜਾ ਕੇ ਕੰਮ ਕਰਨਾ ਹੈ?
ਵਾਹਿਗੁਰੂ।
ਜਦੋਂ ਕਿਤੇ ਕਿਸੇ ਘਰੇ ਜਾਈਦਾ, ਕਿਸੇ ਦੇ ਘਰਾਂ ਵਿੱਚ, ਬਹੁਤ ਘਰਾਂ ਵਿੱਚ ਹੁਕਮਨਾਮਾ ਸਾਹਿਬ ਲਿਖ ਕੇ ਟੰਗੇ ਹੁੰਦੇ ਆ। ਹੋਰ ਬੜੇ ਰਿਵਾਜ ਚੱਲਦੇ ਨੇ ਜੀ, ਲੋਕਾਂ ਦੇ ਕੰਧਾਂ ਤੇ ਫੋਟੋਆਂ ਟੰਗਣੀਆਂ, ਜਿਵੇਂ ਕਈਆਂ ਨੇ ਆ ਘੋੜਿਆਂ ਦੀਆਂ ਫੋਟੋਆਂ ਦਾ ਰਿਵਾਜ ਜਿਹਾ ਚੱਲਿਆ ਵੀ 5 ਖਣੀ 7 ਹੁੰਦੇ ਮੇਰੇ ਖਿਆਲ, 7 ਘੋੜਿਆਂ ਦੀਆਂ ਫੋਟੋਆਂ।
ਵਾਹਿਗੁਰੂ।
ਉਹ ਮੈਂ ਕਿਸੇ ਨੂੰ ਪੁੱਛਿਆ ਵੀ ਇਹ ਕਿਉਂ ਟੰਗੇ ਆ ਵੀ ਘੋੜੇ? ਕਹਿੰਦੇ ਜੀ ਇਹਦੇ ਨਾਲ ਮਾਇਆ ਬਹੁਤ ਆਉਂਦੀ ਹੈ।
ਵਾਹਿਗੁਰੂ।
ਹੁਣ ਤੁਸੀਂ ਸੋਚੋ ਵੀ ਇਕੱਲੀਆਂ ਫੋਟੋਆਂ ਟੰਗਣ ਨਾਲ ਹੀ ਜੇ ਮਾਇਆ ਆਉਂਦੀ ਹੋਵੇ ਤੇ ਅਸੀਂ ਸਾਰੇ ਵਿਹਲੇ ਬਹਿ ਜਾਈਏ, ਸਾਰਾ ਘਰ ਹੀ ਫੋਟੋਆਂ ਨਾਲ ਭਰ ਲਈਏ ਤੇ ਵੇਖੋ ਮਾਇਆ ਆ ਜਾਏਗੀ ਆਪਣੇ ਆਪ।
ਵਾਹਿਗੁਰੂ।
ਇਹ ਸਾਡੇ ਮਨ ਵਿੱਚ, ਸਾਡੇ ਗਲ ਵਿੱਚ ਉਹ ਬਾਹਮਣ ਨੇ ਨਾ ਢੋਲ ਪਾ ਦਿੱਤਾ, ਅਸੀਂ ਵਜਾਈ ਜਾਂਦੇ ਬਸ। ਇਹ ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਤੀਜੇ ਸਤਿਗੁਰੂ ਜੀ ਸਾਨੂੰ ਗਿਆਨ ਦੇ ਰਹੇ ਨੇ, ਕਹਿੰਦੇ ਕਲੋ ਮਸਾਜਨੀ ਕਿਆ ਸਦਾਈਐ। ਕਹਿੰਦੇ ਕਲਮ ਤੇ ਦਵਾਤ ਕਾਗਜ਼ ਤੋਂ ਸ਼ਾਹੂਕਾਰ ਤੂੰ ਕੀ ਕਰਾਉਣਾ ਏ, ਹਿਰਦੈ ਹੀ ਲਿਖ ਲਿਓ, ਆਪਣੇ ਹਿਰਦੇ ਤੇ ਗੁਰੂ ਦੇ ਉਪਦੇਸ਼ ਨੂੰ ਲਿਖਣਾ ਕਰ।
ਵਾਹਿਗੁਰੂ।